ਸਰ ਸਰ ਦੇਖੋ, ਦਿਖਾ ਦਿਓ ਜੀ।
ਆਏ ਨਾ ਕਰੋ, ਆਏ ਨਾ ਕਰੋ,
ਪਿੱਛੇ ਰਹੋ। ਉੱਪਰ ਚੱਕੋ ਜੀ।
ਨਿਕਲੀ ਪਈ ਆ।
ਕਾਨੀ ਬੁਲਾਓ ਜੀ, ਕਾਨੀ ਚਾਰ ਕਾਨੀ।
ਜਿਹੜੇ ਕਾਨੀ ਲੱਗਣੇ ਨੇ, ਕਾਨੀ ਲਾ, ਕਾਨੀ ਲਾ।
ਬੜਾ ਪਿੱਛੇ ਇੱਧਰ ਨਾ ਕੋਈ।
ਹਾਏ ਹਾਏ, ਕੁੱਤੇ ਪਾਣੀ ਜਾਂਦੇ ਹੁੰਦੇ ਨੇ, ਜਾਈ ਵੇ ਮੁੜਿਆ। ਹਾਏ ਹਾਏ, ਮੇਰੇ ਪੁੱਤ ਨੂੰ ਰੋਕ ਲੋ। ਹਾਏ, ਮੈਂ ਹੱਥ ਲਾਂਦੀਆਂ ਸਭ ਦੇ ਮੂਹਰੇ, ਮੇਰੇ ਪੁੱਤ ਨੂੰ ਰੋਕ ਲੋ। ਪੁੱਤ, ਮੈਂ ਤੇਰੇ ਨਾਲ ਹੀ ਸੀ ਵੇ ਇਕੱਠਿਆ। ਹਾਏ ਹਾਏ ਵੇ ਮੇਰੇ ਸੂਰਮਿਆ ਪੁੱਤਾ, ਹਾਏ ਹਾਏ। ਚਲੋ ਬੀਬੀ ਨੂੰ ਆਪ ਕੱਢਣੇ ਬੀਬੀ
ਉਹ ਕਹਾਣੀ ਕਰਕੇ ਫੇਰ ਕਰਦੇ।
ਹਾਏ ਲਵਲੀ, ਤੇਰੀ ਮਾਂ ਦਾ ਰੰਗ।
ਸ਼ੀਸ਼ ਕੋ ਸਲਾਮੀ ਦੇਗਾ। ਸਾਵਧਾਨ।
ਬਾਈ, ਪਰਿਵਾਰ ਦੇ ਬੰਦੇ ਖੜਾਓ ਕੱਲੇ ਯਾਰ।
आप लोग भी साइड हो जाओ बाबू थोड़ा आ जाओ जी। आ जाओ मेरे को तरफ। आप लोग भी साइड हो जाओ बाबू थोड़ा आ जाओ जी। आ जाओ मेरे को तरफ।
ਮੇਰਾ ਨਾਂ ਖੁਸ਼ਕਰਨ ਸਿੰਘ ਹੈ।
ਕੀ ਕਹਿਣਾ ਚਾਹਣਾ ਬੇਟੇ, ਤੁਹਾਡੇ ਜਿਹੜਾ ਅਹ, ਵੱਡਾ ਭਰਾ ਸੀ, ਫੌਜ ਦੇ ਵਿੱਚ ਗਿਆ ਸੀਗਾ, ਡੈਥ ਹੋਈ ਹੈ ਬੇਟਾ?
ਹਾਂਜੀ, ਉਹ ਦੋ ਹਜ਼ਾਰ ਅਠਾਰਾਂ 'ਚ ਭਰਤੀ ਹੋ ਗਿਆ ਸੀਗਾ ਜੀ ਅਤੇ ਹੁਣ ਉਹਨੇ ਬਸ ਆਹ ਚਾਰ ਕੁ ਮਹੀਨੇ ਪਹਿਲਾਂ ਗਿਆ ਸੀ ਅਤੇ ਹੁਣ ਉਹਨੇ ਛੁੱਟੀ ਲੈ ਕੇ ਆਉਣਾ ਸੀਗਾ ਜੀ ਅਤੇ ਅਚਾਨਕ ਉਹਦੀ ਕੋਈ ਗੱਲਬਾਤ ਹੋ ਗਈ, ਉੱਧਰ ਹੀ ਡੈਥ ਹੋ ਗਈ ਅਤੇ ਅੱਜ ਉਹਦੀ ਡੈੱਡ ਬੋਡੀ ਉਹ ਬਾਰਾਂ ਕੁ ਵਜੇ। ਉਹੀ ਬਸ ਉਹੀ ਇਕੱਲਾ ਚਲਾਉਂਦਾ ਹੁੰਦਾ ਸੀ ਘਰ ਨੂੰ ਜੀ। ਡੈਡੀ ਨੂੰ ਵੀ ਹਾਰਟ ਅਟੈਕ ਦੀ ਪ੍ਰੋਬਲਮ ਸੀਗੀ ਜੀ ਅਤੇ ਫਿਰ ਉਹਦੇ ਕਰਕੇ ਇਕੱਲਾ ਉਹੀ ਘਰ ਦਾ ਕੰਮ ਚਲਾਉਂਦਾ ਹੁੰਦਾ ਸੀਗਾ ਜੀ, ਖਰਚਾ ਪਾਣੀ। ਅਤੇ ਮੈਨੂੰ ਵੀ ਕਹਿੰਦਾ ਸੀ, ਕਹਿੰਦਾ ਤੂੰ ਵੀ ਵਧੀਆ ਪੜ੍ਹ, ਕਹਿੰਦਾ ਤੈਨੂੰ ਵੀ ਭਰਤੀ ਕਰਾ ਦਾਂਗੇ।
ਇਹਦੇ ਪਿਤਾ ਜੀ ਆ, ਮਾਤਾ ਜੀ ਵੀ ਆ, ਇੱਕ ਇਹਦਾ ਭਰਾ ਛੋਟਾ ਜੀ, ਭੈਣ ਵੀ ਛੋਟੀ ਹੈ ਜੀ।
ਅਹ ਕਦੋਂ ਵਾਪਸ, ਪਹਿਲਾਂ ਕਦੋਂ ਮਿਲ ਕੇ ਗਿਆ ਪਰਿਵਾਰ ਨੂੰ ਜੀ ਇਹ?
ਚਾਰ ਕੁ ਮਹੀਨੇ ਪਹਿਲਾਂ ਮਿਲ ਕੇ ਆਏ। ਹੁਣ ਵੀ ਛੁੱਟੀ ਆਉਣਾ ਸੀ ਇਹਨੇ, ਉਸ ਦੌਰਾਨ ਹੀ ਹਾਦਸਾ ਹੋ ਗਿਆ ਜੀ। ਬਹੁਤ ਵੱਡਾ ਦੁੱਖ ਆ ਡਿੱਗਿਆ ਪਰਿਵਾਰ 'ਤੇ।
ਕੀ ਕਹਿਣਾ ਚਾਹੁੰਦੇ ਸਰ, ਜਿਹੜੀ ਮੰਦਭਾਗੀ ਘਟਨਾ ਸਾਹਮਣੇ ਆਈ ਹੈ ਜੀ?
ਇਹ ਬੱਚਾ ਸ਼ੁਰੂ ਤੋਂ ਹੀ ਦਿਲਚਸਪੀ ਇਹਦੀ ਫੌਜ 'ਚ ਬਾਰੇ ਸੀਗੀ ਜੀ। ਪੜ੍ਹਾਈ 'ਚ ਹੁਸ਼ਿਆਰ ਸੀਗਾ, ਪੜ੍ਹਨ 'ਚ ਵੀ। ਪੜ੍ਹਾਈ ਪਲੱਸ ਟੂ ਤੋਂ ਬਾਅਦ ਭਰਤੀ ਹੋ ਗਿਆ ਜੀ ਦੋ ਹਜ਼ਾਰ ਅਠਾਰਾਂ 'ਚ ਇਹ। ਹੁਣ ਗੁਹਾਟੀ ਦੀ ਡਿਊਟੀ ਸੀਗੀ, ਅਚਾਨਕ ਕੋਈ ਹੋ ਗਿਆ ਸਦਮਾ ਜੀ। ਪਰਿਵਾਰ 'ਤੇ ਦੁੱਖ ਦੀ ਘੜੀ ਆ ਅਤੇ ਬੱਚੇ 'ਤੇ ਸਾਰਾ ਕੁਝ ਚੱਲਦਾ ਹੀ ਖਰਚਾ ਜੀ। ਉਹਦਾ ਫਾਦਰ ਮਿਹਨਤ ਮਜ਼ਦੂਰੀ ਕਰਦਾ, ਇੱਕ ਬੇਟਾ ਉਹਦਾ ਪੜ੍ਹ ਰਿਹਾ, ਬੱਚੀ ਉਹਨਾਂ ਦੀ ਮੈਰਿਡ ਆ ਜੀ, ਦੋ ਬੱਚੇ ਉਹਦੇ ਵੀ। ਅਤੇ ਅਸੀਂ ਮੰਗ ਕਰਦੇ ਹਾਂ ਵੀ ਜੋ ਵੀ ਸਰਕਾਰ, ਪੰਜਾਬ ਸਰਕਾਰ ਜਾਂ ਸੈਂਟਰ ਸਰਕਾਰ ਤੋਂ ਮਿਲਦੀ ਹੈ ਸਹੂਲਤ, ਇਹਨਾਂ ਨੂੰ ਦਿੱਤੀ ਜਾਵੇ ਤਾਂ ਕਿ ਇਹਨਾਂ ਦਾ ਜਿਹੜਾ ਅਗਲਾ ਜਿਹੜਾ ਬੁਢਾਪਾ ਉਹ ਵਧੀਆ ਕੁਝ ਲੰਘ ਸਕੇ ਜੀ। ਦੋ ਹਜ਼ਾਰ ਅਠਾਰਾਂ 'ਚ ਜੀ, ਅਠਾਰਾਂ ਸਿਖਲਾਈ, ਗੁਹਾਟੀ ਸੀਗਾ ਡਿਊਟੀ ਕਰਦਾ ਜੀ ਇਹ। ਲਵਲੀ ਗਿੱਲ ਇਹਦਾ ਨਾਮ ਜੀ।
ਇਹ ਕਦੋਂ ਅੰਤਿਮ ਸੰਸਕਾਰ ਕਦੋਂ ਕੀਤਾ ਜਾ ਰਿਹਾ ਉਹਨਾਂ ਦਾ ਜੀ?
ਅੱਜ ਹੋਣਾ ਤਕਰੀਬਨ ਬਾਰਾਂ ਇੱਕ ਵਜੇ ਜੀ। ਆਈ ਜਾਂਦੀ ਹੈ ਡੈੱਡ ਬੋਡੀ ਉਹਦੀ।
ਜੋ ਕਿ ਇਹ ਘਟਨਾ ਵਾਪਰੀ ਹੈ, ਬਹੁਤ ਹੀ ਮੰਦਭਾਗੀ ਹੈ। ਸੋ ਇਹ ਤਪਾ ਮੰਡੀ ਦੇ ਰਹਿਣ ਵਾਲਾ ਸੀ ਲਵਲੀ ਗਿੱਲ, ਦੋ ਹਜ਼ਾਰ ਅਠਾਰਾਂ ਦਾ ਭਰਤੀ ਸੀ ਫੌਜ ਦੇ ਵਿੱਚ, ਜੋ ਕਿ ਆਪਣੀ ਡਿਊਟੀ ਦੌਰਾਨ ਕੁਝ ਦਿਨਾਂ ਤੋਂ ਬਿਮਾਰ ਚੱਲ ਰਿਹਾ ਸੀ, ਜਿਨ੍ਹਾਂ ਦੀ ਜੋਬ ਗੁਹਾਟੀ ਵਿਖੇ ਸੀ ਅਸਾਮ ਦੇ ਵਿੱਚ। ਸੋ ਉਹ ਪਰਸੋਂ ਤੋਂ ਪਤਾ ਲੱਗਿਆ ਵੀ ਤਕਰੀਬਨ ਉਹ ਐਕਸਪਾਇਰ ਹੋ ਗਏ। ਉਹਨਾਂ ਦਾ ਅੱਜ ਜੋ ਸੰਸਕਾਰ ਹੈ ਰਾਮਬਾਗ ਤਪਾ ਵਿਖੇ ਕ ਕੀਤਾ ਜਾਵੇਗਾ। ਸੋ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਜੋ ਕਿ ਇਹਨਾਂ ਨੂੰ, ਲਵਲੀ ਗਿੱਲ ਨੂੰ ਔਰ ਇਹਨਾਂ ਦੇ ਪਰਿਵਾਰ ਨੂੰ, ਸਰਜੀਤ ਸਿੰਘ ਪੁੱਤਰ ਬੂਟਾ ਸਿੰਘ, ਇਹਨਾਂ ਦੇ ਮਾਤਾ ਪਿਤਾ, ਦਾਦਾ ਦਾਦੀ, ਸੋ ਕਿ ਇਹਨਾਂ ਨੂੰ ਸਰਕਾਰ ਵੱਲੋਂ ਪੂਰੀਆਂ ਸਹੂਲਤਾਂ ਦਿੱਤੀਆਂ ਜਾਣ, ਜੋ ਕਿ ਇਹਨਾਂ ਦਾ ਬਣਦਾ ਹੈਗਾ ਮੁਆਵਜ਼ਾ ਜਾਂ ਕੋਈ ਹੱਕ ਜੋ ਵੀ ਪ੍ਰੋਟੋਕੋਲ ਦੇ ਮੁਤਾਬਕ ਇਹਨਾਂ ਨੂੰ ਦਿੱਤਾ ਜਾਵੇ। ਸੋ ਅਸੀਂ ਸਾਰਿਆਂ ਜਿੰਨੇ ਵੀ ਇੱਥੇ ਅਨੰਦਪੁਰ ਬਸਤੀ ਦੇ, ਤਪਾ ਮੰਡੀ ਦੇ ਇੱਥੇ ਪਹੁੰਚੇ ਨੇ ਰਾਮਬਾਗ ਦੇ ਵਿੱਚ, ਸਾਰੇ ਹੀ ਇਹੀ ਮੰਗ ਕਰਦੇ ਆ ਕਿ ਸਰਕਾਰ ਵੱਲੋਂ ਇਹਨਾਂ ਦੀ ਪੂਰੀ ਹੈਲਪ ਕੀਤੀ ਜਾਵੇ, ਇਹਨਾਂ ਨੂੰ ਸਾਰੀਆਂ ਸਹੂਲਤਾਂ ਦਿੱਤੀਆਂ ਜਾਣ, ਸੋ ਪਰਿਵਾਰ ਦਾ ਇੱਕ ਪੂਰਾ ਸਹਾਰਾ ਬਣ ਸਕੇ। ਸੋ ਕਿ ਉਹ ਜੋ ਗਿਆ ਲਵਲੀ ਸਿੰਘ ਗਿੱਲ ਇੱਥੋਂ ਦੁਨੀਆ ਤੋਂ ਚਲਿਆ ਗਿਆ ਔਰ ਆਪ ਦੀ ਸਰਹੱਦਾਂ 'ਤੇ ਰਾਖੀ ਕਰਦਾ, ਸੋ ਉਹਦਾ ਪੂਰੇ ਸਮੁੱਚੇ ਪੰਜਾਬ ਨੂੰ ਕੀ ਹਿੰਦੁਸਤਾਨ ਨੂੰ ਔਰ ਤਪਾ ਮੰਡੀ ਨੂੰ ਬਹੁਤ ਵੱਡਾ ਘਾਟਾ ਪਿਆ ਹੈ, ਜੋ ਕਿ ਆਪਣੀਆਂ ਸੇਵਾਵਾਂ ਸੱਤ ਅੱਠ ਸਾਲ ਤੋਂ ਉਹ ਕਰ ਰਿਹਾ ਸੀ, ਦੋ ਹਜ਼ਾਰ ਅਠਾਰਾਂ ਤੋਂ ਲੈ ਕੇ ਅੱਜ ਦੋ ਹਜ਼ਾਰ ਪੱਚੀ ਤੱਕ।
ਇਸ ਦਾ ਸਾਨੂੰ ਸਾਰਿਆਂ ਨੂੰ ਹੀ ਬੜਾ ਦੁੱਖ ਹੈ। ਅਸੀਂ ਇਸ ਦੁੱਖ ਦੀ ਘੜੀ ਦੇ ਵਿੱਚੋਂ ਜਦੋਂ ਸਾਡਾ ਬੱਚਾ ਚਲਿਆ ਗਿਆ ਨਾ, ਅਸੀਂ ਐਂ ਜੇ ਨਾਲ ਸੋਚਦੇ ਹਾਂ ਵੀ ਹੋਰਾਂ ਦੇ ਬੱਚੇ ਵੀ ਇਹੋ ਜਿਹੀਆਂ ਅਟੈਕ ਦੀਆਂ ਸ਼ਿਕਾਇਤਾਂ ਕਾਰਨ ਜਾਂ ਕਿਸੇ ਹੋਰ ਕਾਰਨ ਸਾਡੇ ਬੱਚੇ ਨਾ ਜਾਣ। ਜਿਹੜੇ ਬੱਚੇ ਅੱਜ ਅਸੀਂ ਦੇਸ਼ ਦੀ ਰਾਖੀ ਲਈ ਭੇਜਦੇ ਹਾਂ, ਜਿਨ੍ਹਾਂ ਦੀ ਛਤਰ ਛਾਇਆ ਥੱਲੇ ਅਸੀਂ ਬੈਠੇ ਹਾਂ, ਉਹੀ ਬੱਚਿਆਂ ਦੀ ਛਤਰ ਛਾਇਆ ਜੇ ਇਸ ਤਰ੍ਹਾਂ ਚਲੀ ਜਾਂਦੀ ਹੈ ਤਾਂ ਸਾ ਸਾਨੂੰ, ਸਾਡੇ ਦੇਸ਼ ਨੂੰ, ਸਮੁੱਚੀ ਇਲਾਕਾਈ ਨੂੰ, ਲੋਕਾਂ ਨੂੰ ਬਹੁਤ ਹੀ ਇਸ ਦਾ ਗਲਤ ਪ੍ਰਭਾਵ ਜਾਣਾ। ਅਤੇ ਅਸੀਂ ਸਰਕਾਰ ਤੋਂ ਇਸ ਗੱਲ ਦੀ ਮੰਗ ਵੀ ਕਰਦੇ ਹਾਂ ਕਿ ਬੱਚਿਆਂ ਵੱਲ ਖਾਸ ਧਿਆਨ ਵੀ ਰੱਖਿਆ ਜਾਵੇ ਅਤੇ ਇਹ ਇੱਕ ਗਰੀਬ ਪਰਿਵਾਰ ਦੇ ਵਿੱਚੋਂ ਗਰੀਬੀ ਨੂੰ ਦੂਰ ਕਰਨ ਵਾਸਤੇ ਸਾਡਾ ਬੱਚਾ ਲਗਭਗ ਤਕਰੀਬਨ ਸੱਤ ਅੱਠ ਸਾਲ ਹੋ ਚੁੱਕੇ ਨੇ ਫੌਜ ਦੇ ਵਿੱਚ ਭਰਤੀ ਹੋਏ ਸੀ, ਪਰ ਪਰਮਾਤਮਾ ਨੂੰ ਕੁਝ ਹੋਰ ਚੰਗਾ ਲੱਗਿਆ। ਜਿਹੜਾ ਜਿਹੜੇ ਮਿਸ਼ਨ ਨੂੰ ਲੈ ਕੇ ਅੱਗੇ ਗਿਆ ਸੀ, ਉਹ ਮੇਰੇ ਇਸ ਬੱਚੇ ਦਾ ਮਿਸ਼ਨ ਆ ਜਿਹੜਾ ਅਧੂਰਾ ਰਹਿ ਗਿਆ। ਸਰਕਾਰ ਤੋਂ ਮੰਗ ਕਰਦੇ ਹਾਂ ਕਿ ਜਿਹੜੇ ਮਿਸ਼ਨ ਨੂੰ ਲੈ ਕੇ ਸਾਡਾ ਬੱਚਾ ਗਿਆ ਸੀ, ਗਰੀਬੀ ਨੂੰ ਦੂਰ ਕਰਨ ਵਾਸਤੇ ਗਿਆ ਸੀ, ਅਸੀਂ ਪੰਜਾਬ ਸਰਕਾਰ ਅਤੇ ਸੈਂਟਰ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਇਸ ਗਰੀਬ ਪਰਿਵਾਰ ਦਾ ਤੁਰੰਤ ਜੋ ਉਹਦੀਆਂ ਬਣਦੀਆਂ ਸਹੂਲਤਾਂ ਨੇ, ਜੋ ਉਹਦੇ ਬੈਨੀਫਿਟ ਆ, ਤੁਰੰਤ ਦਿੱਤੇ ਜਾਣ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਇਸ ਪਰਿਵਾਰ ਵੱਲ ਖਾਸ ਕਰਕੇ ਧਿਆਨ ਰੱਖਿਆ ਜਾਵੇ।
ਜਗਸੀਰ ਸਿੰਘ ਹੈ ਜੀ ਨਾਮ ਮੇਰਾ। ਇਹ ਜੋ ਸਾਡਾ ਬੱਚਾ ਲਵਲੀ ਗਿੱਲ ਗੁਹਾਟੀ ਦੇ ਵਿੱਚ ਨੌਕਰੀ ਕਰਦਾ ਸੀਗਾ ਜੀ, ਫੌਜੀ ਸੀਗਾ, ਦੋ ਹਜ਼ਾਰ ਅਠਾਰਾਂ ਦੇ ਵਿੱਚ ਭਰਤੀ ਹੋਇਆ ਸੀਗਾ। ਬਹੁਤ ਹੀ ਹੋਣਹਾਰ ਬੱਚਾ ਸੀਗਾ, ਬਹੁਤ ਹੀ ਵਧੀਆ ਸੁਭਾਅ ਸੀ। ਹਰ ਇੱਕ ਨੂੰ ਜਦੋਂ ਮਿਲਣਾ ਬੜੇ ਪਿਆਰ ਦੇ ਨਾਲ ਹੱਸ ਕੇ ਮਿਲਣਾ। ਅਤੇ ਅੱਜ ਸਾਡੇ ਮੁਹੱਲੇ ਦੇ ਵਿੱਚ ਜੋ ਸੋਗ ਦੀ ਲਹਿਰ ਹੈ, ਪੂਰੇ ਜੋ ਘਾਟਾ ਹੈ ਪੂਰੇ ਦੇਸ਼ ਨੂੰ ਵੀ ਹੈ। ਫੌਜੀ ਸਾਡੇ ਦੇਸ਼ ਦਾ ਮਾਣ ਹੁੰਦੇ ਨੇ, ਉਸੇ ਤਰ੍ਹਾਂ ਹੀ ਇਹ ਲਵਲੀ ਗਿੱਲ ਜੋ ਸਾਡੇ ਤਪੇ ਦਾ ਮਾਣ ਸੀ। ਅਸੀਂ ਬਹੁਤ ਹੀ ਦੁਖੀ ਹਿਰਦੇ ਨਾਲ ਪਰਿਵਾਰ ਦੇ ਨਾਲ ਇਸ ਦੁੱਖ ਦੀ ਘੜੀ ਦੇ ਵਿੱਚ ਖੜ੍ਹੇ ਦੇ। ਅਸੀਂ ਇਸ ਪਰਿਵਾਰ ਦੇ ਨਾਲ ਅੱਜ ਦੁੱਖ ਦੀ ਘੜੀ ਦੇ ਵਿੱਚ ਸਾਡਾ ਪੂਰਾ ਮੁਹੱਲਾ, ਅਨੰਦਪੁਰ ਨਗਰ ਬਸਤੀ, ਸਾਰਾ ਮੁਹੱਲਾ ਇਸ ਪਰਿਵਾਰ ਦੇ ਨਾਲ ਦੁੱਖ ਦੀ ਘੜੀ ਵਿੱਚ ਸ਼ਾਮਲ ਹੈ।